ਜਿੱਥੇ ਅੱਜ ਗੋਰਿਆਂ ਦਾ ਨਵਾਂ ਸਾਲ ਹੈ, ਗੋਰਿਆਂ ਨੂੰ ਨਵਾਂ ਸਾਲ ਮੁਬਾਰਕ ਹੋਵੇ, ਹੈਪੀ ਨਿਊ ਈਅਰ। ਤੇ ਦੋਸਤੋ, ਜਿੱਥੇ ਅੱਜ ਗੋਰਿਆਂ ਦਾ ਨਵਾਂ ਸਾਲ ਹੈ, ਉੱਥੇ ਅੱਜ ਗੁਰੂ ਨਾਨਕ ਨਾਮ ਲੇਵਾ ਜੋ ਸੰਗਤ ਹੈ, ਜੋ ਸਿੱਖੀ ਨੂੰ ਪਿਆਰ ਕਰਦਾ ਹੈ, ਜੋ ਸਿੱਖ ਧਰਮ ਨੂੰ ਪਿਆਰ ਕਰਦਾ ਹੈ, ਜੋ ਸਿੱਖ ਇਤਿਹਾਸ ਨੂੰ ਮੰਨਦਾ ਹੈ, ਉਹਨਾਂ ਵਾਸਤੇ ਅੱਜ ਬਹੁਤ ਹੀ ਦੁਖਦਾਈ ਦਿਨ ਹੈ। ਅੱਜ ਪਹਿਲੀ ਤਰੀਕ ਤੇ ਪਹਿਲਾ ਮਹੀਨਾ, ਅੱਜ ਦੇ ਦਿਨ ਇਹ ਜਿਵੇਂ ਹੁਣ ਗੰਨਿਆਂ ਦਾ ਸੀਜ਼ਨ ਹੈ, ਕਮਾਦ ਦਾ ਸੀਜ਼ਨ ਹੈ, ਤੇ ਤੁਸੀਂ ਰੋਹ ਵੀ ਕੱਢਦੇ ਹੋਵੋਗੇ। ਜਦੋਂ ਗੰਨੇ ਨੂੰ ਵੇਲਣੇ ਦੇ ਵਿੱਚ ਪੀੜਦੇ ਹੋ ਤੇ ਉਹ ਪਰਲੇ ਪਾਸੇ, ਵੇਲਣੇ ਦੇ ਪਰਲੇ ਪਾਸੇ ਤੁਸੀਂ ਦੇਖੋਗੇ ਕਿ ਗੰਨੇ ਦਾ ਕੀ ਹਾਲ ਹੁੰਦਾ ਹੈ। ਗੰਨੇ ਦੇ ਚੀਥੜੇ ਚੀਥੜੇ ਉੱਡ ਜਾਂਦੇ ਹਨ, ਚੀਥੜੇ ਚੀਥੜੇ ਹੋ ਜਾਂਦੇ ਹਨ। ਤੇ ਇਸੇ ਤਰ੍ਹਾਂ ਹੀ ਅੱਜ ਦੇ ਦਿਨ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਜੋ ਝੀਵਰ ਜਾਤ ਨਾਲ ਸੰਬੰਧਿਤ ਸਨ, ਉਹਨਾਂ ਦਾ ਸਾਰਾ ਪਰਿਵਾਰ ਅੱਜ ਵੇਲਣੇ ਦੇ ਵਿੱਚ, ਭਾਵ ਕੋਹਲੂ ਦੇ ਵਿੱਚ ਪੀੜ ਕੇ ਸਾਰਾ ਹੀ ਪਰਿਵਾਰ, ਪਰਿਵਾਰ ਦਾ ਇਕੱਲਾ ਇਕੱਲਾ ਜੀ ਸਾਰਾ ਹੀ ਕੋਹਲੂ ਦੇ ਵਿੱਚ ਪੀੜ ਕੇ ਅੱਜ ਸ਼ਹੀਦ ਕਰ ਦਿੱਤਾ ਗਿਆ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਨਾਲ ਹੀ ਅੱਜ ਉਹ ਦਸੰਬਰ ਮਹੀਨਾ ਸਾਰਾ ਆਪਣਾ ਸਿੱਖ ਧਰਮ ਵਾਸਤੇ, ਸਿੱਖਾਂ ਵਾਸਤੇ ਜੋ ਆਹ ਸ਼ਹੀਦੀ ਦੇ ਦਿਹਾੜੇ ਹਨ ਦਸੰਬਰ ਮਹੀਨੇ ਵਿੱਚ, ਇਹ ਸ਼ਹੀਦੀ ਦਿਹਾੜੇ, ਸ਼ਹੀਦੀਆਂ ਕਿਉਂ ਹੋਈਆਂ ਹਨ ਤੇ ਸ਼੍ਰੀ ਅਨੰਦਪੁਰ ਸਾਹਿਬ ਛੱਡਣ ਤੇ ਮਜਬੂਰ ਕਿਉਂ ਕੀਤਾ ਗਿਆ ਦਸਵੇਂ ਪਾਤਸ਼ਾਹ ਜੀ ਨੂੰ ਤੇ ਉਹਨਾਂ ਦੇ ਜਾਨ ਤੋਂ ਪਿਆਰੇ ਸਿੱਖਾਂ ਨੂੰ? ਇਹ ਜੋ ਸਾਰਾ ਹੈ, ਇਹ ਅਨੰਦਪੁਰ ਸਾਹਿਬ ਛੱਡਣ ਤੇ ਮਜਬੂਰ ਕਿਉਂ ਕੀਤਾ ਗਿਆ ਦਸਵੇਂ ਪਾਤਸ਼ਾਹ ਜੀ ਨੂੰ? ਝੂਠੀਆਂ ਸਹੁੰਆਂ ਪਹਾੜੀ ਰਾਜਿਆਂ ਨੇ, ਹਿੰਦੂਆਂ ਨੇ ਆਟੇ ਦੀ ਗਊ ਬਣਾ ਕੇ ਉਹ ਕਿਉਂ ਖਵਾਈਆਂ ਤੇ ਮੁਸਲਮਾਨਾਂ ਨੇ ਕੁਰਾਨ ਸ਼ਰੀਫ ਦੀ ਸਹੁੰ ਝੂਠੀ ਕਿਉਂ ਖਵਾਈ ਤੇ ਅਨੰਦਪੁਰ ਸਾਹਿਬ ਛੱਡਣ ਤੇ ਮਜਬੂਰ ਕਿਉਂ ਕੀਤਾ? ਤੇ ਉਸ ਤੋਂ ਅੱਗੇ ਜੋ ਪਰਿਵਾਰ ਵਿਛੋੜਾ ਹੈ ਤੇ ਇੱਕ ਪਾਸੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਹਨ, ਜਾਨ ਤੋਂ ਪਿਆਰੇ ਸਿੰਘਾਂ ਦੀਆਂ ਸ਼ਹੀਦੀਆਂ, ਇੱਕ ਪਾਸੇ ਮਾਤਾ ਧੰਨ ਧੰਨ ਜਗਤ ਮਾਤਾ, ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਈਆਂ ਹਨ। ਠੀਕ ਹੈ ਜੀ। ਤੇ ਬੀਬੀ ਹਰਸ਼ਰਨ ਕੌਰ, ਜਿਨ੍ਹਾਂ ਨੇ ਜਾਨ ਤੋਂ ਪਿਆਰੇ ਸਿੰਘਾਂ ਦਾ ਤੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਦਾ ਜਿਨ੍ਹਾਂ ਨੇ ਸੰਸਕਾਰ ਕੀਤਾ ਤੇ ਆਪ ਵੀ ਸ਼ਹੀਦ ਹੋਈ, ਤੇ ਹੋਰ ਵੀ ਅਨੇਕਾਂ ਸ਼ਹੀਦ ਜਿਹੜੇ ਹੋਏ ਹਨ ਦਸੰਬਰ ਦੇ ਮਹੀਨੇ 'ਚ। ਇਹ ਸਾਰਾ ਕੁਝ, ਇਸ ਦੇ ਪਿੱਛੇ ਕਾਰਨ ਕੀ ਹੈ? ਅਨੰਦਪੁਰ ਸਾਹਿਬ ਛੱਡਣ ਦਾ ਪਿੱਛੇ ਕਾਰਨ ਕੀ ਹੈ? ਇਸ ਦੇ ਤਿੰਨ ਕਾਰਨ ਹਨ। ਪਹਿਲਾ ਕਾਰਨ ਹੈ, ਇਹ ਜਿਹੜਾ ਅਨੰਦਪੁਰ ਸਾਹਿਬ ਹੈ, ਉਹਦੇ ਜੋ ਕਿਲ੍ਹੇ ਉਸਾਰੇ ਹਨ ਨੌਵੇਂ ਪਾਤਸ਼ਾਹ ਜੀ ਨੇ, ਦਸਵੇਂ ਪਾਤਸ਼ਾਹ ਜੀ ਨੇ, ਉਹ ਬੜੇ ਹੀ ਢੰਗ ਤਰੀਕੇ ਨਾਲ ਉਸਾਰੇ ਹਨ। ਜਿਹੜਾ ਦੁਸ਼ਮਣ ਹੈ, ਉਹ ਉੱਥੇ ਮਾਰ ਨਹੀਂ ਕਰ ਸਕਦਾ। 7 ਮਹੀਨੇ ਦਾ ਘੇਰਾ ਪਿਆ ਰਿਹਾ ਤੁਹਾਡੇ ਸਾਹਮਣੇ।
ਸ਼੍ਰੀ ਅਨੰਦਪੁਰ ਸਾਹਿਬ ਨੂੰ। ਤੇ 7 ਮਹੀਨਿਆਂ 'ਚ ਸ਼੍ਰੀ ਅਨੰਦਪੁਰ ਸਾਹਿਬ ਦੇ ਅੰਦਰ ਇੱਕ ਵੀ ਜੀਅ ਦਾ ਨੁਕਸਾਨ ਨਹੀਂ ਹੋਇਆ। 10 ਲੱਖ ਫੌਜ ਦਾ ਘੇਰਾ, ਮੂੰਹ ਨਾ ਕਹਿਣਾ, ਤੇ ਇੰਨਾ ਘੇਰਾ ਹੁੰਦਿਆਂ ਵੀ, 10 ਲੱਖ ਫੌਜ ਦਾ ਘੇਰਾ ਹੁੰਦਿਆਂ ਵੀ ਅਨੰਦਪੁਰ ਸਾਹਿਬ ਦੇ ਅੰਦਰ ਇੱਕ ਵੀ ਜੀਅ ਦਾ, ਇੱਕ ਵੀ ਸਿੱਖ ਦਾ, ਇੱਕ ਵੀ ਬੰਦੇ ਦਾ ਨੁਕਸਾਨ ਨਹੀਂ ਹੋਇਆ। ਤੇ ਪਹਿਲਾ ਕਾਰਨ ਇਹ ਸੀ ਅਨੰਦਪੁਰ ਸਾਹਿਬ ਛੱਡਣ ਦਾ, ਉਹਨਾਂ ਨੇ ਮਜਬੂਰ ਤਾਂ ਕੀਤਾ, ਮੁਗਲਾਂ ਨੇ, ਤੁਰਕਾਂ ਨੇ, ਪਹਾੜੀ ਰਾਜਿਆਂ ਨੇ ਅਨੰਦਪੁਰ ਸਾਹਿਬ ਛੱਡਣ ਵਾਸਤੇ ਮਜਬੂਰ ਤਾਂ ਕੀਤਾ, ਇਸੇ ਕਰਕੇ ਕੀਤਾ ਕਿ ਅਨੰਦਪੁਰ ਸਾਹਿਬ ਦੇ ਅੰਦਰ ਇੱਕ ਵੀ ਜੀਅ ਦਾ ਨੁਕਸਾਨ ਨਹੀਂ ਸੀ ਕਰ ਸਕਦੇ ਉਹ। ਤੇ ਦੂਜਾ ਜੋ ਕਾਰਨ ਹੈ, ਦੀਨੋ ਭਾਂਤ ਭਾਂਤ ਕੀ ਸ਼ਿਸ਼ਾ, ਤੇ ਤੀਜਾ ਕਾਰਨ ਹੈ ਕੀਨੋ ਸਰਬ ਲੋਕ ਕੀ ਰੱਛਾ। ਅਨੰਦਪੁਰ ਸਾਹਿਬ ਦੇ ਵਿੱਚ ਕਈ ਸਾਲਾਂ ਵਿੱਚ ਨਹੀਂ, ਕੁਝ ਸਾਲਾਂ ਵਿੱਚ ਨਹੀਂ, ਤੇ ਠੀਕ ਹੈ ਜੀ, ਤੇ ਕੁਝ ਹੀ ਮਹੀਨਿਆਂ ਵਿੱਚ, ਕੁਝ ਹੀ ਮਹੀਨਿਆਂ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਜਿਹੜਾ ਬਾਹਰੋਂ ਹਿੰਦੁਸਤਾਨ ਦਾ ਕਾਇਰ ਮਰਦ ਤੇ ਕਮਜ਼ੋਰ ਮਰਦ ਜਦੋਂ ਅਨੰਦਪੁਰ ਸਾਹਿਬ ਦੇ ਵਿੱਚ ਕੁਝ ਮਹੀਨੇ ਰਹਿੰਦਾ ਸੀ, ਤੇ ਫਿਰ ਉਹਦਾ ਦੋ ਉਹਦੇ ਵਿਕਾਸ ਹੁੰਦੇ ਸੀ। ਇੱਕ ਬੌਧਿਕ ਵਿਕਾਸ, ਦਿਮਾਗੀ ਪੱਧਰ ਉਹਦਾ ਉੱਚਾ ਹੋ ਜਾਂਦਾ ਸੀ, ਮਨ ਨੀਵਾਂ, ਮੱਤ ਉੱਚੀ ਹੋ ਜਾਂਦੀ ਸੀ। ਤੇ ਉਹ ਮੁਗਲਾਂ ਦੇ, ਪਹਾੜੀ ਰਾਜਿਆਂ ਦੇ, ਤੁਰਕਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ ਸੀ। ਤੇ ਦੂਜਾ ਕਾਰਨ ਸੀ ਸਰੀਰਕ ਵਿਕਾਸ। ਅਨੰਦਪੁਰ ਸਾਹਿਬ ਦੇ ਅੰਦਰ ਜੋ ਕਿਲ੍ਹਾ ਹੋਲਗੜ੍ਹ ਹੈ, ਉੱਥੇ ਹੋਲੇ ਮਹੱਲੇ ਵਾਲੇ ਦਿਨ ਐਸਾ ਸ਼ਸਤਰ, ਵੱਡੀ ਪੱਧਰ 'ਤੇ ਜੰਗੀ ਅਭਿਆਸ ਸ਼ਸਤਰਾਂ ਦਾ ਮਹਾਰਾਜ ਨੇ ਕਰਾਇਆ ਤੇ ਕਰਾਉਂਦੇ ਸੀ। ਤੇ ਕਿ ਜਿੱਥੇ ਆਪਣੇ ਜਿਹੜਾ ਹਿੰਦੁਸਤਾਨ ਦਾ ਕਾਇਰ ਮਰਦ ਆ, ਜਿਹੜਾ ਕਮਜ਼ੋਰ ਮਰਦ ਆ, ਜਿੱਥੇ ਉਹ ਕਹਿੰਦਾ ਸੀ, ਮਹਾਰਾਜ, "काम हमारा तोलन तकड़ी, नंगी करद कभी ना पकड़ी, चिड़ी उड़े डर से मर जाऊँ, चिड़ी उड़े डर से मर जाऊँ, मुगलों से कैसे लड़ पाऊँ।" ਜਿੱਥੇ ਇੱਦਾਂ ਕਹਿੰਦਾ ਸੀ ਹਿੰਦੁਸਤਾਨ ਦਾ ਕਾਇਰ ਮਰਦ, ਕਮਜ਼ੋਰ ਮਰਦ, ਤੇ ਉੱਥੇ ਜਦੋਂ ਉਹ ਅਨੰਦਪੁਰ ਸਾਹਿਬ ਦੇ ਵਿੱਚ ਕੁਝ ਮਹੀਨੇ ਰਹਿੰਦਾ ਸੀ, ਤਾਂ ਫਿਰ ਅਨੰਦਪੁਰ ਸਾਹਿਬ ਤੋਂ ਬਾਹਰ ਨਿਕਲ ਕੇ, ਕੱਢ ਕੇ ਤਲਵਾਰ ਤੇ ਪਹਾੜੀ ਰਾਜਿਆਂ ਨੂੰ ਮੂੰਹ ਕਰਕੇ, ਤੁਰਕਾਂ ਨੂੰ ਮੂੰਹ ਕਰਕੇ ਉਹ ਕਹਿੰਦਾ ਸੀ, "रख लूँगा एक एक को शमशीर के आगे, रख दूँगा वैरी का सीना चीर के आगे। पहले दुनिया झुकती थी तकदीर के आगे, अब दुनिया झुकेगी मेरी शमशीर के आगे।" ਸੋ ਐਸੀ ਚੇਂਜਿੰਗ ਲਿਆਂਦੀ ਮਹਾਰਾਜ ਦਸਵੇਂ ਪਾਤਸ਼ਾਹ ਨੇ, ਐਸਾ ਬਦਲਾਅ ਕੀਤਾ ਹਿੰਦੁਸਤਾਨ ਦੇ ਕਮਜ਼ੋਰ ਤੇ ਕਾਇਰ ਮਰਦ ਦੇ ਅੰਦਰ। ਬੌਧਿਕ ਵਿਕਾਸ, ਦਿਮਾਗੀ ਪੱਧਰ ਉੱਚਾ ਕੀਤਾ। ਜਿਵੇਂ ਛੋਟੇ ਸਾਹਿਬਜ਼ਾਦੇ ਸੂਬੇ ਸਰਹੰਦ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਉਹਨਾਂ ਨੇ ਜਵਾਬ ਦਿੱਤੇ ਤੇ ਸੁੱਚਾ ਨੰਦ ਨੂੰ ਵੀ ਸ਼ਰਮਿੰਦਾ ਕੀਤਾ, ਦੀਵਾਨ ਸੁੱਚਾ ਨੰਦ। ਤੇ ਉੱਥੇ ਕਾਜ਼ੀ ਵੀ ਬੈਠੇ ਸੀ ਜਿਨ੍ਹਾਂ ਨੂੰ ਜ਼ੁਬਾਨੀ ਕੁਰਾਨ ਸ਼ਰੀਫ ਯਾਦ ਸੀ ਸਾਰਾ, ਤੇ ਐਸੇ ਪੰਡਤ ਵੀ ਬੈਠੇ ਸੀ ਜਿਨ੍ਹਾਂ ਨੂੰ ਸਾਰੀ ਗੀਤਾ ਜ਼ੁਬਾਨੀ ਯਾਦ ਸੀ। ਉਹਨਾਂ ਦੇ ਐਡੇ ਐਡੇ ਵੱਡੇ ਵਿਦਵਾਨਾਂ ਦੇ ਅੱਗੇ ਉਹਨਾਂ ਛੋਟੇ ਸਾਹਿਬਜ਼ਾਦੇ 5 ਸਾਲ ਤੇ 7 ਸਾਲ ਦੀ ਉਮਰ ਨੇ ਅੱਖਾਂ 'ਚ ਅੱਖਾਂ ਪਾ ਕੇ ਗੱਲਾਂ ਕੀਤੀਆਂ। ਇਹੀ ਕਾਰਨ ਸੀ ਅਨੰਦਪੁਰ ਸਾਹਿਬ ਛੱਡਣ ਦਾ। ਉੱਥੇ ਜਿਹੜਾ ਵੀ ਆਉਂਦਾ ਸੀ ਹਿੰਦੁਸਤਾਨ ਦਾ ਕਾਇਰ ਮਰਦ ਅਤੇ ਕਮਜ਼ੋਰ ਮਰਦ, ਉਹਦਾ ਉੱਥੇ ਬੌਧਿਕ ਵਿਕਾਸ ਹੁੰਦਾ ਸੀ, ਦਿਮਾਗੀ ਪੱਧਰ ਉੱਚਾ ਹੁੰਦਾ ਸੀ।
ਦੁਸ਼ਮਣਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦਾ ਸੀ। ਤੇ ਜਿੱਥੇ ਉਹ ਕਹਿੰਦਾ ਸੀ, "ਮਹਾਰਾਜ, ਕਾਮ ਹਮਾਰਾ ਤੋਲੋ ਤਕੜੀ, ਨੰਗੀ ਕਰਦ ਕਭੀ ਨਾ ਪਕੜੀ।" ਵੀ ਜਿੱਥੇ ਉਹ ਸਬਜ਼ੀ ਚੀਰਨ ਲੱਗਿਆ ਜਦੋਂ ਕਰਦ ਪਕੜਦਾ ਸੀ ਤਾਂ ਉਹਦੇ ਹੱਥ ਕੰਬਦੇ ਸੀ, ਡਰਦਾ ਸੀ। ਤੇ ਉਹ ਬੰਦਾ ਅਨੰਦਪੁਰ ਸਾਹਿਬ ਦੇ ਅੰਦਰ ਜਾ ਕੇ ਤਲਵਾਰ ਕੱਢ ਕੇ ਮੁਗਲਾਂ ਦੀ ਅੱਖਾਂ 'ਚ ਅੱਖਾਂ ਪਾ ਕੇ ਵੰਗਾਰਦਾ ਸੀ। ਇਹ ਕਾਰਨ ਸੀ ਅਨੰਦਪੁਰ ਸਾਹਿਬ ਛੱਡਣ ਦਾ ਤੇ ਸ਼ਹੀਦੀਆਂ ਜਿਹੜੀਆਂ ਪਈਆਂ ਦਸੰਬਰ ਦੇ ਵਿੱਚ, ਸਾਰਾ ਕਾਰਨ ਇਹ ਸੀ। ਤੇ ਨਾਲ ਹੀ ਅੱਜ ਪਹਿਲੀ ਤਰੀਕ ਤੇ ਪਹਿਲਾ ਮਹੀਨਾ, ਅੱਜ ਦੇ ਦਿਨ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਾਰਾ ਪਰਿਵਾਰ ਕੋਹਲੂ ਦੇ ਵਿੱਚ ਵੇਲੇ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਜਨਮ 9 ਫਰਵਰੀ, ਅੱਗੇ ਆਉਣਾ ਹੈ, 9 ਫਰਵਰੀ ਤੇ ਸੰਨ 1677 ਈਸਵੀ ਵਿੱਚ। ਤੇ ਦਸਵੇਂ ਪਾਤਸ਼ਾਹ ਦਾ ਜਨਮ ਹੋਇਆ ਸੀ 1666, ਸੰਨ 1666। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦਾ ਜਨਮ ਹੋਇਆ ਸੰਨ 1677 ਈਸਵੀ ਵਿੱਚ। 11 ਸਾਲ ਦਸਵੇਂ ਪਾਤਸ਼ਾਹ ਜੀ ਤੋਂ ਛੋਟੇ ਸਨ ਬਾਬਾ ਮੋਤੀ ਰਾਮ ਮਹਿਰਾ ਜੀ। ਤੇ ਬਾਬਾ ਮੋਤੀ ਰਾਮ ਜੀ ਦਾ ਜਨਮ 9 ਫਰਵਰੀ ਸੰਨ 1677 ਈਸਵੀ ਵਿੱਚ, ਪਿਤਾ ਹਰਾ ਰਾਮ, ਜੋ ਬਾਅਦ 'ਚ ਅਨੰਦਪੁਰ ਸਾਹਿਬ ਅੰਮ੍ਰਿਤ ਛਕ ਕੇ ਹਰਾ ਸਿੰਘ, ਪਿਤਾ ਹਰਾ ਸਿੰਘ ਤੇ ਮਾਤਾ ਲੱਧੂ ਜੀ ਦੇ ਘਰ ਪਿੰਡ ਸਰਹੰਦ ਦੇ ਵਿੱਚ, ਪਿੰਡ ਸੰਗਤਪੁਰ ਦੇ ਵਿੱਚ ਹੋਇਆ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਿੰਡ ਸੰਗਤਪੁਰ ਵਾਸੀ ਹੋਣ ਤੇ ਮੋਹਰ ਲਾਉਂਦੇ ਹੋਇਆਂ ਕਵੀ ਕਿਸ਼ਨ ਸਿੰਘ ਜੀ ਲਿਖਦੇ ਹਨ। ਉਹ ਕਹਿੰਦੇ, ਬਾਬਾ ਮੋਤੀ ਰਾਮ ਮਹਿਰਾ ਸੰਗਤਪੁਰ ਵਾਸੀ, ਰਾਮ ਨਾਮ ਜਪ ਪੁੰਨ ਕਮਾਸੀ। ਹਿੰਦੂ ਘਰਾਣੇ ਵਿੱਚੋਂ ਸੀ ਤੇ ਰਾਮ ਦਾ ਨਾਮ ਜਪਦਾ ਸੀ। ਬਾਬਾ ਮੋਤੀ ਰਾਮ ਸੰਗਤਪੁਰ ਵਾਸੀ, ਰਾਮ ਨਾਮ ਜਪ ਪੁੰਨ ਕਮਾਸੀ, ਪੁੰਨ ਇਕੱਠੇ ਕਰ ਰਿਹਾ ਸੀ ਰਾਮ ਦਾ ਨਾਮ ਜਪ ਕੇ, ਰਾਮ, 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 ਜਿੱਦਾਂ ਆਪਾਂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਦਾ ਜਾਪ ਕਰਦੇ ਹਨ। ਤੇ ਬਾਬਾ ਮੋਤੀ ਰਾਮ ਸੰਗਤਪੁਰ ਵਾਸੀ, ਰਾਮ ਨਾਮ ਜਪ ਪੁੰਨ ਕਮਾਸੀ, ਪੁੰਨ ਕਮਾ ਰਿਹਾ ਸੀ, ਪੁੰਨ ਇਕੱਠੇ ਕਰ ਰਿਹਾ ਸੀ। ਤੇ ਜਿੱਦਾਂ ਕਿ ਵੀ ਕੋਈ ਪੈਸਾ ਇਕੱਠਾ ਕਰ ਰਿਹਾ ਹੈ, ਕੋਈ ਦੁੱਧ ਇਕੱਠਾ ਕਰ ਰਿਹਾ ਹੈ, ਕੋਈ ਪੁੱਤ ਇਕੱਠੇ ਕਰ ਰਿਹਾ ਹੈ। ਇਸੇ ਤਰ੍ਹਾਂ ਬਾਬਾ ਮੋਤੀ ਰਾਮ ਜੀ ਰਾਮ ਨਾਮ ਜਪ ਪੁੰਨ ਕਮਾਸੀ, ਪੁੰਨ ਇਕੱਠੇ ਕਰ ਰਿਹਾ ਸੀ, ਰਾਮ ਦਾ ਨਾਮ ਜਪ ਕੇ ਧਰਮ ਦੀ ਕਿਰਤ ਕਰ ਰਿਹਾ ਸੀ। ਤੇ ਬਾਬਾ ਮੋਤੀ ਰਾਮ ਸੰਗਤਪੁਰ ਵਾਸੀ, ਰਾਮ ਨਾਮ ਜਪ ਪੁੰਨ ਕਮਾਸੀ। ਇਹ ਭਾਈ ਹਿੰਮਤ ਸਿੰਘ ਤਿਤ ਚਾਚਾ ਜਾਨੋ, ਭਾਈ ਹਿੰਮਤ ਸਿੰਘ ਤਿਤ ਚਾਚਾ ਜਾਨੋ, ਪਾਂਚ ਪਿਆਰਨ ਮਾਹਿ ਪ੍ਰਧਾਨੋ। ਤੇ ਬਾਬਾ ਮੋਤੀ ਰਾਮ ਜੀ ਦਾ ਜੋ ਚਾਚਾ ਜੀ ਸਨ, ਉਹ ਪੰਜਾਂ ਪਿਆਰਿਆਂ ਵਿੱਚੋਂ ਜਿਹੜੇ ਤੀਜੇ ਪਿਆਰੇ ਸੀ, ਭਾਈ ਹਿੰਮਤ ਸਿੰਘ ਜੀ ਸਨ, ਉਹ ਬਾਬਾ ਮੋਤੀ ਰਾਮ ਜੀ ਦੇ ਸਕੇ ਚਾਚਾ ਜੀ ਸਨ। ਭਾਈ ਹਿੰਮਤ ਸਿੰਘ ਤਿਤ ਚਾਚਾ ਜਾਨੋ, ਪਾਂਚ ਪਿਆਰਨ ਮਾਹਿ ਪ੍ਰਧਾਨੋ। ਤੇ ਭਾਈ ਹਿੰਮਤ ਸਿੰਘ ਤਿਤ ਚਾਚਾ ਜਾਨੋ, ਪਾਂਚ ਪਿਆਰਨ ਮਾਹਿ ਪ੍ਰਧਾਨੋ। ਵਜ਼ੀਰੇ ਕੇ ਗ੍ਰਹਿ ਪ੍ਰਸਾਦ ਬਣਾਵੇ, ਮਾਨ ਮਹਿ ਦਰਬਾਰ ਮੈਂ ਪਾਵੇ। ਤੇ ਬਾਬਾ ਮੋਤੀ ਰਾਮ ਜੀ 17 ਸਾਲ ਦੀ ਉਮਰ ਵਿੱਚ ਪ੍ਰੋਪਰ ਕੈਟਰਿੰਗ ਦਾ ਕੰਮ, ਹਲਵਾਈ ਦਾ ਕੰਮ ਸਿੱਖ ਚੁੱਕੇ ਸਨ, ਕਿਉਂਕਿ ਇਹ ਜੱਦੀ ਬਸ਼ੱਦੀ ਕੰਮ ਸੀ। ਇਹਨਾਂ ਦੇ ਪਿਤਾ ਜੀ ਵੀ ਹਲਵਾਈ ਸਨ ਤੇ ਅਗਾਂਹ ਦਾਦਾ ਜੀ, ਪੜਦਾਦਾ ਜੀ ਹਲਵਾਈ ਸਨ। ਇਸ ਕਰਕੇ ਬਾਬਾ ਮੋਤੀ ਰਾਮ ਜੀ 17 ਸਾਲ ਦੀ ਉਮਰ ਵਿੱਚ ਪ੍ਰੋਪਰ ਹਲਵਾਈ ਬਣ ਚੁੱਕੇ ਸਨ। ਤੇ ਐਸਾ ਸੁੰਦਰ ਖਾਣਾ ਬਣਾਉਂਦੇ ਸੀ ਕਿ ਇਹਨਾਂ ਦੇ ਖਾਣੇ ਬਣਾਉਣ ਦੀ ਜਿਹੜੀ ਖੁਸ਼ਬੂ ਆ, ਉਹ ਸੂਬੇ ਸਰਹੰਦ ਦੇ ਘਰ ਤੱਕ, ਮਹਿਲ ਤੱਕ ਪਹੁੰਚੀ ਤੇ ਉਹਨੂੰ ਸੂਬੇ ਸਰਹੰਦ ਨੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਆਪਣੇ ਘਰ ਵਿੱਚ, ਰਸੋਈ ਵਿੱਚ ਖਾਣਾ ਬਣਾਉਣ ਵਾਸਤੇ ਰੱਖ ਲਿਆ ਸੀ। ਤੇ ਵਜ਼ੀਰੇ ਕੇ ਗ੍ਰਹਿ ਪ੍ਰਸਾਦ ਬਣਾਵੇ, ਮਾਨ ਮਹਿਤ ਦਰਬਾਰ ਮੈਂ ਪਾਵੇ। ਐਸਾ ਸੁੰਦਰ ਖਾਣਾ ਬਣਾਉਂਦਾ ਸੀ ਕਿ ਵਜ਼ੀਰੇ ਖਾਂ ਦੇ ਦਰਬਾਰ ਦੇ ਵਿੱਚ ਉਹਨੂੰ ਬਹੁਤ ਮਾਨ ਸਨਮਾਨ ਮਿਲਦਾ ਸੀ। ਸਾਰੇ ਦਰਬਾਰੀ ਉਹਦੀ ਬਹੁਤ ਸ਼ੋਭਾ ਕਰਦੇ ਸਨ। ਵਜ਼ੀਰੇ ਕੇ ਗ੍ਰਹਿ ਪ੍ਰਸਾਦ ਬਣਾਵੇ, ਮਾਨ ਮਹਿਤ ਦਰਬਾਰ ਮੈਂ ਪਾਵੇ। ਹਿੰਦੂ ਤੁਰਕ ਕੈ ਕਈ ਕਈ ਹਜ਼ਾਰ, ਹਿੰਦੂ ਤੁਰਕ, ਹਿੰਦੂ ਕੈਦੀ ਤੇ ਕਈ ਹਜ਼ਾਰ ਕਾਰਾਵਾਸ ਮੈਂ ਹੋਤ ਖੁਆਰ। ਤੇ ਵਜ਼ੀਰੇ ਦੇ ਕੈਦ ਵਿੱਚ ਹਿੰਦੂ ਕਈ ਹਜ਼ਾਰ ਕੈਦੀ ਸਨ, ਜੋ ਕਾਰਾਵਾਸ ਦੇ ਵਿੱਚ ਖੁਆਰ ਹੋਏ ਸਨ, ਜੋ ਖੁਆਰ ਹੋ ਰਹੇ ਸਨ ਤੇ ਜੋ ਬਿਨਾਂ ਕਸੂਰ ਤੋਂ ਅੰਦਰ ਕੈਦ ਕੀਤੇ ਹੋਏ ਸਨ। ਜਿਵੇਂ ਅੱਜ ਵੀ ਸਿੰਘਾਂ ਦੀਆਂ ਜੋ ਕੈਦ, ਉਮਰ ਕੈਦ ਹੈ, ਉਹ ਪੂਰੀ ਹੋ ਚੁੱਕੀ ਹੈ, ਸਜ਼ਾ ਸਿੰਘਾਂ ਦੀ ਪੂਰੀ ਹੋ ਚੁੱਕੀ ਹੈ, ਤੇ ਪਰ ਅੱਜ ਵੀ ਜੇਲ੍ਹ ਦੇ ਅੰਦਰ ਹੀ ਹਨ, ਛੱਡੇ ਨਹੀਂ ਹਨ, ਖੁਆਰ ਹੋਏ ਹਨ। ਇੱਦਾਂ ਹੀ ਹਿੰਦੂ ਕੈਦੀ ਤੇ ਕਈ ਹਜ਼ਾਰ ਕਾਰਾਵਾਸ ਮੈਂ ਹੋਤ ਖੁਆਰ। ਵਜ਼ੀਰੇ ਖਾਂ ਦੀ, ਸਰਹੰਦ ਦੇ ਸੂਬੇ ਜਿਹੜਾ ਵਜ਼ੀਰ ਖਾਂ, ਉਹਦੀ ਕੈਦ ਦੇ ਵਿੱਚ ਕਈ ਹਜ਼ਾਰ ਹਿੰਦੂ ਕੈਦੀ ਕੈਦ ਸਨ। ਹਿੰਦੂ ਕੈਦੀ ਤੇ ਕਈ ਹਜ਼ਾਰ ਕਾਰਾਵਾਸ ਮੈਂ ਹੋਤ ਖੁਆਰ, ਤੇ ਜੇਲ੍ਹ ਦੇ ਵਿੱਚ, ਕਾਰਾਵਾਸ ਦੇ ਵਿੱਚ ਉਹ ਖੁਆਰ ਹੋ ਰਹੇ ਸਨ। ਤਿਨ ਕੋ ਲੰਗਰ ਮੋਤੀ ਆਪ ਬਣਾਵੇ, ਸਭਹਨ ਬਾਂਟ ਆਪ ਸੁਖ ਪਾਵੇ। ਤੇ ਉਹਨਾਂ ਨੂੰ ਫਿਰ ਕੈਦੀਆਂ ਨੂੰ ਜਿੱਥੇ ਜਿੱਥੇ ਸੂਬੇ ਸਰਹੰਦ ਦੀ ਰਸੋਈ ਵਿੱਚ ਖਾਣਾ ਬਣਾਉਂਦਾ ਸੀ, ਉੱਥੇ ਕੈਦੀਆਂ ਵਾਸਤੇ ਵੀ ਖਾਣਾ ਬਣਾਉਂਦਾ ਸੀ। ਤਿਨ ਕੋ ਲੰਗਰ ਮੋਤੀ ਆਪ ਬਣਾਵੇ, ਸਭਹਨ ਬਾਂਟ ਆਪ ਸੁਖ ਪਾਵੇ। ਤੇ ਬਣਾਉਂਦਾ ਵੀ ਆਪ ਸੀ ਤੇ ਉਹਨਾਂ ਨੂੰ ਕੈਦੀਆਂ ਨੂੰ ਵਰਤਾਉਂਦਾ ਵੀ ਆਪ ਸੀ ਤੇ ਸੁੱਖ ਪਾਉਂਦਾ ਸੀ ਲੰਗਰ ਵਰਤਾ ਕੇ। ਤੇ ਸਭ ਹਿੰਦੂਆਂ ਤੇ ਪਾਵੇ ਮਾਨਾ, ਸਭ ਹਿੰਦੂਆਂ ਤੇ ਪਾਵੇ ਮਾਨਾ, ਤਿਨ ਤਜਿਓ ਹੈ ਮਾਨ ਅਭਿਮਾਨਾ। ਤੇ ਸਾਰੇ ਹਿੰਦੂ ਉਹਨਾਂ ਦਾ, ਬਾਬਾ ਮੋਤੀ ਰਾਮ ਮਹਿਰਾ ਜੀ ਦਾ ਸਤਿਕਾਰ ਕਰਦੇ ਸੀ। ਤੇ ਬਾਬਾ ਮੋਤੀ ਰਾਮ ਜੀ ਨਿਮਰਤਾ ਦੇ ਪੁੰਜ ਸਨ ਤੇ ਮਾਣ ਅਭਿਮਾਨ ਹੰਕਾਰ ਉਹਨਾਂ ਦਾ ਤਿਆਗ ਕੀਤਾ ਹੋਇਆ ਸੀ। ਇਹ ਨਹੀਂ ਸਮਝਦੇ ਸੀ ਕਿ ਮੇਰੀ ਨੌਕਰੀ ਹੈ, ਬਸ ਤਨਖਾਹ ਮਿਲਦੀ ਹੈ ਤਾਂ ਆਪਣਾ ਮਾੜਾ ਮੋਟਾ ਲੰਗਰ ਵਰਤਾਓ ਤੇ ਟਾਈਮ ਪਾਸ ਕਰੋ। ਨਹੀਂ, ਤਿਨ ਤਜਿਓ ਹੈ ਮਾਨ ਅਭਿਮਾਨਾ, ਸਭ ਹਿੰਦੂਆਂ ਤੇ ਪਾਵੇ ਮਾਨਾ, ਤਿਨ ਤਜਿਓ ਹੈ ਮਾਨ ਅਭਿਮਾਨਾ। ਇਹ ਹੰਕਾਰ ਛੱਡ ਕੇ ਉਹ ਬੜੇ ਦਿਲੋਂ ਸੋਹਣਾ ਖਾਣਾ ਬਣਾ ਕੇ ਤੇ ਸੂਬੇ ਸਰਹੰਦ ਦੀ ਰਸੋਈ ਵਿੱਚ ਬਣਾਉਂਦੇ ਸੀ ਤੇ ਜਿਹੜੇ ਹਿੰਦੂ ਕੈਦੀ ਸਨ, ਉਹਨਾਂ ਵਾਸਤੇ ਵੀ ਬਣਾਉਂਦੇ ਸੀ ਤੇ ਵਰਤਾਉਂਦੇ ਸੀ। ਸਭ ਹਿੰਦੂਆਂ ਤੇ ਪਾਵੇ ਮਾਨਾ, ਤਿਨ ਤਜਿਓ ਹੈ ਮਾਨ ਅਭਿਮਾਨਾ। ਸੋ ਬਾਬਾ ਮੋਤੀ ਰਾਮ ਮਹਿਰਾ ਜੀ ਜਦੋਂ ਹਰ ਰੋਜ਼ ਦੀ ਤਰ੍ਹਾਂ ਕੈਦੀਆਂ ਨੂੰ ਜਦੋਂ ਲੰਗਰ ਛਕਾਉਣ ਲੱਗੇ ਤਾਂ ਉਹਨਾਂ ਨੂੰ ਹੁਕਮ ਹੋਇਆ ਕਿ ਸਰਹੰਦ ਸੂਬੇ ਦੀ ਕੈਦ ਦੇ ਵਿੱਚ ਤਿੰਨ ਸ਼ਾਹੀ ਕੈਦੀ ਹਨ, ਉਹਨਾਂ ਨੂੰ ਸ਼ਾਹੀ ਭੋਜਨ ਜੋ ਸੂਬੇ ਦੀ ਰਸੋਈ ਵਿੱਚ ਬਣਾਇਆ ਜਾਂਦਾ ਸੀ ਸਪੈਸ਼ਲ, ਉਹ ਛਕਾਇਆ ਜਾਵੇ। ਤਾਂ ਬਾਬਾ ਜੀ ਜਦੋਂ ਪ੍ਰਸ਼ਾਦਾ ਲੈ ਕੇ ਗਏ ਤਿੰਨ ਸ਼ਾਹੀ ਕੈਦੀਆਂ ਵਾਸਤੇ ਤੇ ਸ਼ਾਹੀ ਪ੍ਰਸ਼ਾਦਾ ਲੰਗਰ ਲੈ ਕੇ ਗਏ, ਤਾਂ ਜਦੋਂ ਦੇਖਿਆ ਕਿ ਠੰਡੇ ਬੁਰਜ ਵਿੱਚ ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਠੰਡੇ ਬੁਰਜ ਵਿੱਚ ਬੈਠੇ ਹਨ। ਤਾਂ ਇੱਕ ਪਾਸੇ ਤਾਂ ਬਾਬਾ ਮੋਤੀ ਰਾਮ ਜੀ ਨੂੰ ਬੜੀ ਖੁਸ਼ੀ ਹੋਈ, ਦਰਸ਼ਨ ਕਰਕੇ ਨਿਹਾਲ ਹੋਇਆ, ਪਰ ਦੂਜੇ ਪਾਸੇ ਜਦੋਂ ਹਾਲਤ ਦੇਖੀ ਕਿ ਧੰਨ ਧੰਨ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੇ ਕੱਪੜੇ ਗਿੱਲੇ ਹੋ ਕੇ ਆਕੜੇ ਹੋਏ ਸਨ ਠੰਡ ਨਾਲ, ਤੇ ਛੋਟੇ ਸਾਹਿਬਜ਼ਾਦੇ ਦੇ ਜੋ ਚਰਨ ਹਨ ਉਹ ਕੰਡੇ ਖੁੱਭ ਖੁੱਭ ਕੇ ਉਹਨਾਂ ਦੇ ਜੋ ਜ਼ਖਮ ਹੋਏ ਹਨ ਚਰਨਾਂ ਦੇ ਵਿੱਚ, ਤੇ ਜੋ ਚਰਨਾਂ ਵਿੱਚ ਜ਼ਖਮ ਹੋਏ ਹਨ ਉਹ ਠੰਡ ਦੇ ਨਾਲ ਆਕੜੇ ਹੋਏ ਹਨ। ਤੇ ਇਹ ਦੂਜੇ ਪਾਸੇ ਇਹ ਹਾਲਤ ਦੇਖ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਦੁਖੀ ਵੀ ਬਹੁਤ ਹੋਇਆ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੇ ਅਰਜ਼ੋਈ ਕੀਤੀ ਧੰਨ ਧੰਨ ਮਾਤਾ ਜਗਤ ਕੌਰ ਜੀ ਦੇ ਚਰਨਾਂ 'ਚ ਕਿ ਮਾਤਾ ਜੀ, ਸੂਬੇ ਸਰਹੰਦ ਵੱਲੋਂ ਪ੍ਰਸ਼ਾਦਾ ਆਇਆ ਹੈ, ਛਕੋ, ਪ੍ਰਵਾਨ ਕਰੋ। ਤੇ ਮਾਤਾ ਜੀ ਕਹਿਣ ਲੱਗੇ, ਮਾਤਾ ਜੀ ਨੇ ਇਹ ਕਹਿ ਕੇ ਠੁਕਰਾ ਦਿੱਤਾ ਪ੍ਰਸ਼ਾਦਾ, ਮਨ੍ਹਾ ਕਰ ਦਿੱਤਾ ਕਿ ਇਹ ਜੋ ਪਾਪ ਦੀ ਕਮਾਈ ਹੈ, ਇਹ ਅਸੀਂ ਨਹੀਂ ਛਕਣੀ। ਤੇ ਫਿਰ ਦੂਜੇ ਦਿਨ ਜਦੋਂ ਦੀਵਾਨ ਸੁੱਚਾ ਨੰਦ ਨੇ ਬੜੇ ਮਾਣ ਦੇ ਨਾਲ ਪ੍ਰਸ਼ਾਦਾ ਭੇਜਿਆ ਕਿ ਉਹ ਸੂਬਾ ਸਰਹੰਦ ਦਾ ਜੋ ਹੈ ਵਜ਼ੀਰ ਖਾਂ ਹੈ, ਉਹ ਮੁਸਲਮਾਨ ਹੈ, ਮੈਂ ਹਿੰਦੂ ਘਰਾਣੇ ਵਿੱਚੋਂ ਹਾਂ, ਤਾਂ ਮੇਰਾ ਪ੍ਰਸ਼ਾਦਾ ਮਾਤਾ ਜੀ ਜ਼ਰੂਰ ਪ੍ਰਵਾਨ ਕਰਨਗੇ। ਜਦੋਂ ਦੂਜੇ ਦਿਨ ਪ੍ਰਸ਼ਾਦਾ ਲੈ ਕੇ ਗਿਆ ਤਾਂ ਤੇ ਮਾਤਾ ਜੀ ਅੱਗੇ ਰੱਖਿਆ ਤੇ ਮਾਤਾ ਜੀ ਕਹਿਣ ਲੱਗੇ, ਇਹ ਜੋ ਦੀਵਾਨ ਸੁੱਚਾ ਨੰਦ ਹੈ, ਇਹਦੀ ਹਰਾਮ ਦੀ ਕਮਾਈ ਹੈ, ਇਹ ਵੀ ਨਹੀਂ ਹੈ ਛਕਣਾ। ਇਸ ਤਰ੍ਹਾਂ ਫਿਰ ਤੀਜਾ ਦਿਨ ਬਾਬਾ ਮੋਤੀ ਰਾਮ ਜੀ ਮਹਿਰਾ ਜੀ ਦਾ ਸੋਚਦਾ ਲੰਘ ਗਿਆ ਕਿ ਤਿੰਨ ਦਿਨ ਮਾਤਾ ਜੀ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਭੁੱਖਿਆਂ ਨੂੰ ਠੰਡੇ ਬੁਰਜ ਵਿੱਚ ਬੈਠੇ ਹਨ, ਬਹੁਤ ਜ਼ਿਆਦਾ ਠੰਡ ਹੈ, ਕੋਹਰਾ ਹੈ, ਤੇ ਤਿੰਨ ਦਿਨ ਭੁੱਖਿਆਂ ਨੂੰ ਬੈਠੇ ਹੋ ਗਏ ਨਾ, ਤਾਂ ਉਹ ਬਹੁਤ ਬਾਬਾ ਮੋਤੀ ਰਾਮ ਮਹਿਰਾ ਜੀ ਬਹੁਤ ਪਰੇਸ਼ਾਨ ਹੋਏ, ਬਹੁਤ ਚਿੰਤਾ ਵਿੱਚ ਆਏ ਤੇ ਅੰਦਰੋਂ ਬਹੁਤ ਦੁਖੀ ਹੋਏ, ਕਿਉਂਕਿ ਗੁਰੂ ਘਰ ਨਾਲ ਬਹੁਤ ਪਿਆਰ ਸੀ ਬਾਬਾ ਮੋਤੀ ਰਾਮ ਮਹਿਰਾ ਜੀ ਦਾ। ਤੇ ਉਹਨਾਂ ਨੇ ਕੀ ਕੀਤਾ, ਤੀਜੇ ਦਿਨ ਜਦੋਂ ਤਿੰਨ ਦਿਨ ਦੇਖਿਆ ਵੀ ਤਿੰਨ ਦਿਨ ਭੁੱਖੇ ਹੋ ਗਏ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਨੂੰ, ਤੇ ਉਹਨਾਂ ਨੇ ਫਿਰ ਘਰ ਜਾ ਕੇ ਸਲਾਹ ਕੀਤੀ ਘਰਦਿਆਂ ਨਾਲ, ਸਾਰੇ ਪਰਿਵਾਰ ਨਾਲ, ਮਾਤਾ ਜੀ ਨਾਲ, ਆਪਣੀ ਧਰਮ ਪਤਨੀ ਜੋ ਹੈ ਮਾਈ ਭੋਲੀ ਦੇਵਾ ਤੇ ਮਾਈ ਭੋਈ ਦੇਵਾ, ਦੋ ਨਾਂ ਇਤਿਹਾਸ ਆਉਂਦੇ ਹਨ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਜੋ ਘਰ ਵਾਲੀ ਹੈ, ਪਤਨੀ ਹੈ, ਧਰਮ ਪਤਨੀ ਹੈ, ਮਾਈ ਭੋਲੀ ਦੇਵਾ ਤੇ ਮਾਈ ਭੋਈ ਦੇਵਾ ਤੇ ਮਾਤਾ ਲੱਧੋ ਜੀ ਤੇ ਦੋ ਛੋਟੇ ਬੱਚੇ ਆ, ਇੱਕ 4.5 ਸਾਲ ਦਾ, ਇੱਕ 6 ਸਾਲ ਦਾ। ਤੇ ਉਹ ਸਾਰੇ ਪਰਿਵਾਰ ਨਾਲ ਜਦੋਂ ਜਾ ਕੇ ਗੱਲ ਕੀਤੀ ਕਿ ਤਿੰਨ ਦਿਨ ਭੁੱਖੇ ਹੋ ਗਏ ਹਨ, ਜੋ ਸੂਬੇ ਸਰਹੰਦ ਦੀ ਕੈਦ ਵਿੱਚ ਤਿੰਨ ਸ਼ਾਹੀ ਕੈਦੀ ਹਨ, ਜਗਤ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ, ਉਹਨਾਂ ਨੂੰ ਤਿੰਨ ਦਿਨ ਭੁੱਖੇ ਹੋ ਗਏ ਹਨ ਤੇ ਆਪਾਂ ਕਿਸੇ ਨਾ ਕਿਸੇ ਤਰ੍ਹਾਂ ਪ੍ਰਸ਼ਾਦਾ ਜ਼ਰੂਰ ਛਕਾਇਆ ਜਾਵੇ ਮਾਤਾ ਜੀ ਉਹਨਾਂ ਨੂੰ। ਤੇ ਪਹਿਲਾਂ ਤਾਂ ਪਰਿਵਾਰ ਘਬਰਾ ਗਿਆ ਕਿ ਸੂਬੇ, ਕਿਉਂਕਿ ਜਦੋਂ ਮਨ੍ਹਾ ਕਰਤਾ ਸੀ ਨਾ, ਸੂਬੇ ਸਰਹੰਦ ਦਾ ਖਾਣਾ ਠੁਕਰਾ ਤਾ ਮਾਤਾ ਜੀ ਨੇ, ਤੇ ਆਪਣੇ ਦੀਵਾਨ ਸੁੱਚਾ ਨੰਦ ਉਹਦਾ ਵੀ ਖਾਣਾ ਠੁਕਰਾ ਤਾ, ਤੇ ਫਿਰ ਇਹਨਾਂ ਨੂੰ ਗੁੱਸਾ ਬਹੁਤ ਆਇਆ ਸੀ। ਤੇ ਸੂਬੇ ਸਰਹੰਦ ਨੇ ਗੁੱਸੇ ਵਿੱਚ ਇਹ ਐਲਾਨ ਕਰਤਾ ਸੀ ਕਿ ਜਿਹਨੇ ਵੀ ਅੰਨ ਦਾ ਇੱਕ ਦਾਣਾ ਵੀ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਛਕਾਇਆ ਤੇ ਉਹਨਾਂ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਵੇਗਾ।
ਤੇ ਜਦੋਂ ਇਹ ਘਰਦਿਆਂ ਨੇ ਗੱਲ ਅੱਗੇ ਰੱਖੀ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਕਿ ਇਹ ਕੋਹਲੂ ਜੇ ਆਪਾਂ ਪ੍ਰਸ਼ਾਦਾ ਛਕਾਇਆ ਤਾਂ ਕੋਹਲੂ ਦੇ ਵਿੱਚ ਪੀਹ ਦਿੱਤਾ ਜਾਵੇਗਾ, ਤੇ ਘਰ ਦੇ ਬਹੁਤ ਘਬਰਾਏ। ਤੇ ਪਰ ਉੱਥੇ ਫਿਰ ਬਾਬਾ ਜੀ ਨੇ ਸਾਰੇ ਪਰਿਵਾਰ ਨੂੰ ਸਮਝਾਇਆ ਕਿ ਮੌਤ ਇੱਕ ਅਟੱਲ ਸੱਚਾਈ ਹੈ, ਮੌਤ ਆਉਣੀ ਹੀ ਹੈ। ਜੇ ਆਪਾਂ ਗੁਰੂ ਘਰ ਦੀ ਅੱਜ ਸੇਵਾ ਦਾ ਮੌਕਾ ਮਿਲਿਆ ਹੈ, ਜੇ ਪ੍ਰਸ਼ਾਦਾ ਛਕਾ ਕੇ ਇਹ ਨਾ ਛਕਾਇਆ ਤਾਂ ਮਰ ਤਾਂ ਆਪਾਂ ਫਿਰ ਵੀ ਜਾਣਾ ਹੈ, ਬਿਮਾਰੀ ਨਾਲ ਮਰ ਜਾਂਗੇ, ਐਕਸੀਡੈਂਟ ਵਿੱਚ ਮਰ ਜਾਂਗੇ, ਕੰਮ ਕਾਰ ਕਰਦਿਆਂ ਮਰ ਜਾਂਗੇ, ਮਰ ਤਾਂ ਫਿਰ ਵੀ ਜਾਣਾ ਹੈ। ਮੌਤ ਇੱਕ ਅਟੱਲ ਸੱਚਾਈ ਹੈ। ਤੇ ਨਾਲੇ ਆਪਾਂ ਪਹਿਲੇ ਸ਼ਹੀਦ ਨਹੀਂ ਹੋਵਾਂਗੇ। ਆਪਣੇ ਜੋ ਭਾਈ ਹਿੰਮਤ ਸਿੰਘ ਜੀ ਚਾਚਾ ਜੀ ਹਨ, ਉਹਨਾਂ ਨੇ ਵੀ ਸਿਰ ਦੇ ਕੇ ਸਿੱਖੀ ਲਈ ਸੀ, ਸਿਰ ਦੇ ਕੇ ਅੰਮ੍ਰਿਤ ਛਕਿਆ ਸੀ ਦਸਵੇਂ ਪਾਤਸ਼ਾਹ ਜੀ ਕੋਲੋਂ। ਤੇ ਆਪਣੇ ਪਿਤਾ ਜੀ ਜੋ ਹਰਾ ਸਿੰਘ ਹਨ, ਉਹ ਵੀ ਅਨੰਦਪੁਰ ਸਾਹਿਬ ਦੇ ਵਿੱਚ ਸ਼ਹੀਦ ਹੋਏ ਹਨ। ਉਹ ਇਸ ਤਰ੍ਹਾਂ ਸ਼ਹੀਦ ਹੋਏ ਕਿ ਜਦੋਂ ਮਜਬੂਰ ਕਰਤਾ ਮੁਗਲਾਂ ਨੇ, ਸਹੁੰ ਖਾਧੀ ਤੇ ਆਪਣੇ ਉਹਨਾਂ ਨੇ ਕੁਰਾਨ ਸ਼ਰੀਫ ਦੀ ਸਹੁੰ ਖਾਧੀ ਤੇ ਹਿੰਦੂਆਂ ਨੇ, ਪਹਾੜੀ ਰਾਜੇ ਜਿਹੜੇ ਹਿੰਦੂ ਆ, ਉਹਨਾਂ ਨੇ ਆਟੇ ਦੀ ਗਊ ਬਣਾ ਕੇ ਸਹੁੰ ਜਦੋਂ ਖਾਧੀ ਕਿ ਅਨੰਦਪੁਰ ਸਾਹਿਬ ਛੱਡ ਦਿਓ, ਜਦੋਂ ਮਜਬੂਰ ਕੀਤਾ ਅਨੰਦਪੁਰ ਸਾਹਿਬ ਛੱਡਣ 'ਤੇ, ਤਾਂ ਮਹਾਰਾਜ ਨੇ ਮੁਗਲਾਂ ਦੀ ਨੀਤ ਨੂੰ ਪਰਖਦਿਆਂ ਜਦੋਂ ਗੱਡੇ ਭੇਜੇ ਸਨ ਬਾਹਰ ਨੂੰ, ਸਭ ਤੋਂ ਪਹਿਲਾਂ ਗੱਡਿਆਂ ਦੇ ਵਿੱਚ ਟੁੱਟੇ ਛੱਤਰ, ਰੋੜੇ ਤੇ ਸੁੱਕੀਆਂ ਰੋਟੀਆਂ ਜਦੋਂ ਪੰਡਾਂ ਬੰਨ੍ਹ ਕੇ ਭੇਜੀਆਂ, ਤੇ ਉਸ ਗੱਡਿਆਂ ਦੇ ਮੂਹਰੇ, ਸਭ ਤੋਂ ਮੂਹਰੇ ਜਿਹੜੀ ਡਿਊਟੀ ਲਾਈ ਸੀ, ਉਹ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਿਤਾ ਜੀ, ਜੋ ਪਹਿਲਾਂ ਹਰਾ ਰਾਮ ਸੀ ਤੇ ਮੁੜ ਕੇ ਹਰਾ ਸਿੰਘ ਸਜ ਗਏ ਸੀ ਅੰਮ੍ਰਿਤ ਛਕ ਕੇ। ਹਰਾ ਸਿੰਘ, ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਿਤਾ ਹਰਾ ਸਿੰਘ ਦੀ ਡਿਊਟੀ ਲਾਈ ਸੀ ਗੱਡਿਆਂ ਦੇ ਮੂਹਰੇ। ਤੇ ਉੱਥੇ ਜਦੋਂ ਬਾਹਰ ਗਏ ਤੇ ਉੱਥੇ ਫਿਰ ਹਮਲਾ ਹੋਇਆ ਬਹੁਤ ਵੱਡੇ ਪੱਧਰ 'ਤੇ, ਤੇ ਉੱਥੇ ਸ਼ਹੀਦ ਹੋ ਚੁੱਕੇ ਸਨ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਆਪਣੇ ਪਰਿਵਾਰ ਨੂੰ ਕਹਿਣ ਲੱਗੇ ਕਿ ਮੇਰੇ ਪਿਤਾ ਜੀ ਵੀ ਸ਼੍ਰੀ ਅਨੰਦਪੁਰ ਸਾਹਿਬ ਉੱਥੇ ਸ਼ਹੀਦ ਹੋਏ ਹਨ, ਤੇ ਆਪਣੇ ਮੇਰੇ ਸਕੇ ਚਾਚਾ ਜੀ ਵੀ ਜਿਹੜੇ ਆ, ਉਹ ਵੀ ਉਹਨਾਂ ਨੇ ਵੀ ਸੀਸ ਦੇ ਕੇ ਅੰਮ੍ਰਿਤ ਛਕਿਆ ਹੈ, ਉਹ ਵੀ ਜਿਉਂਦੇ ਸ਼ਹੀਦ ਹਨ। ਤੇ ਕਿਉਂ ਆਪਾਂ ਵੀ ਫਿਰ ਕਿਉਂ ਪਿੱਛੇ ਰਹੀਏ, ਆਪਾਂ ਵੀ ਗੁਰੂ ਘਰ ਦੀ ਸੇਵਾ ਕਰਕੇ ਪੁੰਨ ਕਮਾਈਏ। ਤਾਂ ਇਸ ਤਰ੍ਹਾਂ ਪਰਿਵਾਰ ਮੰਨ ਗਿਆ ਤੇ ਸਾਰੇ ਪਰਿਵਾਰ ਨੇ, ਹਿੰਦੂ ਘਰਾਣੇ ਵਿੱਚੋਂ ਸਨ, ਤੇ ਰਾਮ ਨਾਮ ਦਾ ਨਾਮ ਜਪਿਆ। ਭਗਵਾਨ ਕ੍ਰਿਸ਼ਨ ਨੂੰ, ਸ਼੍ਰੀ ਰਾਮ ਜੀ ਨੂੰ ਚੇਤੇ ਕਰਦਿਆਂ, ਰਾਮ ਰਾਮ ਜਪਦਿਆਂ ਸਾਰਾ ਲੰਗਰ ਤਿਆਰ ਕੀਤਾ। ਤੇ ਕਰਕੇ ਜਦੋਂ ਪਹਿਰੇਦਾਰ ਅੱਗੇ ਆ ਗਏ, ਜਦੋਂ ਲੈ ਕੇ ਜਾ ਰਹੇ ਸੀ ਪਹਿਰੇਦਾਰ, ਪਹਿਰੇਦਾਰਾਂ ਨੂੰ ਵੱਢੀ ਦੇਣੀ ਪਈ, ਰਿਸ਼ਵਤ ਦੇਣੀ ਪਈ ਤੇ ਉਹਨਾਂ ਨੂੰ ਕੁਝ ਸੋਨੇ ਦੀਆਂ ਮੋਹਰਾਂ ਦੇਣੀਆਂ ਪਈਆਂ। ਦੇ ਕੇ ਤੇ ਅੱਗੇ ਤੇ ਮਾਤਾ ਜੀ ਕੋਲ ਜਾ ਕੇ ਬੇਨਤੀ ਕੀਤੀ ਕਿ ਮਾਤਾ ਜੀ, ਬਾਬਾ ਮੋਤੀ ਰਾਮ ਜੀ ਦੇ ਘਰ ਦਾ ਪ੍ਰਸ਼ਾਦਾ ਪ੍ਰਵਾਨ ਕਰੋ ਕਿਰਪਾ ਕਰਕੇ। ਤਾਂ ਮਾਤਾ ਜੀ ਨੇ ਪ੍ਰਸ਼ਾਦਾ ਪ੍ਰਵਾਨ ਕੀਤਾ ਤੇ ਨਾਲ ਦੁੱਧ ਵੀ, ਗਰਮ ਗਰਮ ਦੁੱਧ ਵੀ ਲੈ ਕੇ ਆਂਦਾ। ਤੇ ਮਾਤਾ ਜੀ ਨੇ ਤੇ ਛੋਟੇ ਸਾਹਿਬਜ਼ਾਦਿਆਂ ਨੇ ਉਹ ਪ੍ਰਸ਼ਾਦਾ ਛਕਿਆ ਤੇ ਨਾਲ ਗਰਮ ਗਰਮ ਦੁੱਧ ਵੀ ਪੀਤਾ। ਤੇ ਇਸੇ ਤਰ੍ਹਾਂ ਦੁਪਹਿਰ ਨੂੰ ਵੀ ਗਰਮ ਦੁੱਧ ਛਕਾਇਆ ਤੇ ਸ਼ਾਮਾਂ ਨੂੰ ਫਿਰ ਪ੍ਰਸ਼ਾਦਾ ਤੇ ਗਰਮ ਦੁੱਧ। ਤਿੰਨ ਟਾਈਮ ਸੇਵਾ ਕਰਦੇ ਸਨ ਬਾਬਾ ਮੋਤੀ ਰਾਮ ਮਹਿਰਾ ਜੀ। ਸਵੇਰ ਨੂੰ ਪ੍ਰਸ਼ਾਦਾ ਤੇ ਗਰਮ ਦੁੱਧ, ਦੁਪਹਿਰ ਨੂੰ ਫਿਰ ਗਰਮ ਦੁੱਧ ਤੇ ਸ਼ਾਮਾਂ ਨੂੰ ਫਿਰ ਪ੍ਰਸ਼ਾਦਾ ਤੇ ਗਰਮ ਦੁੱਧ। ਤੇ ਮਾਤਾ ਜੀ ਨੇ ਖੁਸ਼ ਹੋ ਕੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਬਹੁਤ ਵਰ ਦਿੱਤੇ, ਬਖਸ਼ਿਸ਼ਾਂ ਕੀਤੀਆਂ।
ਤੇ ਫਿਰ ਜਦੋਂ ਛੋਟੇ ਸਾਹਿਬਜ਼ਾਦੇ ਨੂੰ ਨੀਹਾਂ ਵਿੱਚ ਚਿਣਾ ਕੇ ਸ਼ਹੀਦ ਕਰ ਦਿੱਤਾ ਗਿਆ, ਤੇ ਫਿਰ ਉਹ ਖਬਰ ਸੁਣ ਕੇ ਮਾਤਾ ਗੁਜਰੀ ਜੀ ਵੀ ਸਵਾਸ ਤਿਆਗ ਗਏ। ਤੇ ਉਸ ਤੋਂ ਬਾਅਦ 'ਚ ਫਿਰ ਜਿਹੜਾ ਗੰਗੂ ਬ੍ਰਾਹਮਣ ਸੀ, ਉਹਦਾ ਜੋ ਭਰਾ ਸੀ ਪੰਮਾ, ਉਹਨੇ ਫਿਰ ਚੁਗਲੀ ਕੀਤੀ ਦੀਵਾਨ ਉਹਦੇ ਵਜ਼ੀਰ ਖਾਂ, ਸੂਬਾ ਸਰਹੰਦ ਦੇ ਵਜ਼ੀਰ ਖਾਂ ਦੇ ਕੰਨਾਂ 'ਚ ਚੁਗਲੀ ਕੀਤੀ ਕਿ ਤੁਹਾਡੇ ਹੁਕਮ ਦੀ ਉਲੰਘਣਾ ਕੀਤੀ ਹੈ ਬਾਬਾ ਮੋਤੀ ਰਾਮ ਮਹਿਰਾ ਨੇ, ਜਿਹੜਾ ਤੁਹਾਡੇ ਘਰ ਦਾ ਰਸੋਈਆ ਹੈ ਤੇ ਹਿੰਦੂ ਕੈਦੀਆਂ ਨੂੰ ਵੀ ਜਿਹੜਾ ਪ੍ਰਸ਼ਾਦਾ ਛਕਾਉਂਦਾ ਹੈ, ਉਹਨੇ ਉਲੰਘਣਾ ਕੀਤੀ ਹੈ ਤੁਹਾਡੇ ਹੁਕਮ ਦੀ। ਤੇ ਤੁਸੀਂ ਕਿਹਾ ਸੀ ਵੀ ਜਿਹੜਾ ਇੱਕ ਅੰਨ ਦਾ ਇੱਕ ਦਾਣਾ ਵੀ ਛਕਾਊਗਾ ਸਾਡੇ ਸ਼ਾਹੀ ਕੈਦੀਆਂ ਨੂੰ, ਤਿੰਨ ਕੈਦੀਆਂ ਨੂੰ, ਸ਼ਾਹੀ ਤਿੰਨ ਕੈਦੀਆਂ ਨੂੰ, ਉਹਨਾਂ ਨੂੰ ਕੋਹਲੂ 'ਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਊਗਾ, ਮਾਰ ਦਿੱਤਾ ਜਾਊਗਾ। ਤੇ ਫਿਰ ਵਜੀਦੇ ਨੂੰ ਬਹੁਤ ਗੁੱਸਾ ਆਇਆ ਤੇ ਉਹਨੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਸਾਰੇ ਪਰਿਵਾਰ ਨੂੰ ਕੈਦ ਕਰ ਲਿਆ ਤੇ ਕੈਦ ਕਰਕੇ ਤੇ ਸਮਝਾਇਆ, ਸਮਝਾਉਣਾ ਕੀਤਾ ਕਿ ਤੁਸੀਂ ਬਹੁਤ ਵੱਡੀ ਗਲਤੀ ਕੀਤੀ ਹੈ, ਮੇਰੇ ਹੁਕਮ ਦੀ ਉਲੰਘਣਾ ਕੀਤੀ ਹੈ, ਤੇ ਤੁਸੀਂ ਸਿੱਖ ਧਰਮ, ਸੌਰੀ, ਮੁਸਲਮਾਨ ਧਰਮ ਅਪਣਾ ਲਓ, ਨਹੀਂ ਤਾਂ ਤੁਹਾਨੂੰ ਕੋਹਲੂ ਦੇ ਵਿੱਚ ਸਾਰੇ ਪਰਿਵਾਰ ਨੂੰ ਪੀੜ ਕੇ ਸ਼ਹੀਦ ਕਰ ਦਿੱਤਾ ਜਾਊਗਾ। ਜਿਵੇਂ ਗੰਨੇ ਨੂੰ ਵੇਲਣੇ ਦੇ ਵਿੱਚ ਪੀੜ ਦਿੱਤਾ ਜਾਂਦਾ ਹੈ ਤਾਂ ਗੰਨੇ ਦੀ ਕੀ ਹਾਲਤ ਹੁੰਦੀ ਹੈ, ਉਹਦੀ ਬੋਡੀ ਦੀ, ਸਰੀਰ ਦੀ, ਗੰਨੇ ਦੇ ਸਰੀਰ ਦੀ ਕੀ ਹਾਲਤ ਹੁੰਦੀ ਹੈ, ਚੀਥੜੇ ਚੀਥੜੇ ਉੱਡ ਜਾਂਦੇ ਹਨ। ਇਸੇ ਤਰ੍ਹਾਂ ਵੀ ਤੁਹਾਨੂੰ ਵੀ ਜੋ ਹੈ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਜਾਊਗਾ ਤੇ ਜਾਂ ਤੁਸੀਂ ਮੁਸਲਮਾਨ ਧਰਮ ਅਪਣਾ ਲਓ। ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਨਹੀਂ ਮੰਨੇ, ਉਹ ਕਹਿੰਦੇ ਨਹੀਂ, ਤੁਹਾਨੂੰ ਤੁਹਾਡਾ ਧਰਮ ਮੁਬਾਰਕ ਤੇ ਸਾਨੂੰ ਸਾਡਾ ਧਰਮ ਮੁਬਾਰਕ ਆ। ਤੇ ਫਿਰ ਕੀ ਹੋਇਆ ਵੀ ਜਿੱਥੇ ਸ਼ਹੀਦ ਕਰਨਾ ਸੀ ਉੱਥੇ ਲੈ ਗਏ ਸਾਰੇ ਪਰਿਵਾਰ ਨੂੰ। ਸਭ ਤੋਂ ਪਹਿਲਾਂ ਜੋ 4.5 ਸਾਲ ਦਾ ਬੱਚਾ ਸੀ ਬਾਬਾ ਮੋਤੀ ਰਾਮ ਮਹਿਰਾ ਜੀ ਦਾ, ਉਹਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਖੂਨ ਹੀ ਖੂਨ, ਹੱਡੀਆਂ ਦੇ ਚੀਥੜੇ ਉੱਡ ਗਏ ਤੇ ਧਰਤੀ ਖੂਨ ਨਾਲ ਲਾਲ ਹੋ ਗਈ। ਫਿਰ ਉਹਨਾਂ ਦੇ ਜੋ ਵੱਡੇ ਬੇਟੇ ਸੀ 6 ਸਾਲ ਦੇ, ਉਹਨਾਂ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਗਿਆ। ਤੇ ਇਸੇ ਤਰ੍ਹਾਂ ਉਹਨਾਂ ਦੀ ਧਰਮ ਪਤਨੀ ਨੂੰ, ਮਾਈ ਭੋਲੀ ਦੇਵਾ ਤੇ ਮਾਈ ਭੋਈ ਦੇਵਾ, ਦੋ ਨਾਂ ਆਉਂਦੇ ਹਨ ਇਤਿਹਾਸ, ਉਹਨਾਂ ਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਫਿਰ ਉਹਨਾਂ ਦੀ ਮਾਤਾ ਜੀ ਜੋ ਸੀ 72 ਸਾਲ ਦੀ, ਮਾਤਾ ਲੱਧੂ ਜੀ, ਉਹਨਾਂ ਨੂੰ ਵੀ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਤੇ ਫਿਰ ਲਾਸਟ ਵਿੱਚ ਜਦੋਂ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਵਾਰੀ ਆਈ ਤਾਂ ਵਜੀਦੇ ਨੇ ਫਿਰ ਇੱਕ ਵਾਰੀ ਕਿਹਾ, ਲਾਲਚ ਦਿੱਤੇ ਕਿ ਮੁਸਲਮਾਨ ਧਰਮ ਅਪਣਾ ਲਾ, ਤੈਨੂੰ ਬਹੁਤ ਜਗੀਰਾਂ ਵੱਡੀਆਂ ਦਿੱਤੀਆਂ ਜਾਣਗੀਆਂ, ਜੋ ਤੂੰ ਕਹੇਂਗਾ ਤੈਨੂੰ ਉਹ ਦਿੱਤਾ ਜਾਏਗਾ, ਤੇ ਮੌਕਾ ਹੈ। ਤਾਂ ਬਾਬਾ ਮੋਤੀ ਰਾਮ ਮਹਿਰਾ ਜੀ ਕਹਿਣ ਲੱਗੇ, ਉਹ ਮੂੰਹ ਦੇ ਵਿੱਚ ਰਾਮ ਰਾਮ ਦਾ ਨਾਮ ਜਪ ਰਹੇ ਸੀ, ਕਿਉਂਕਿ ਹਿੰਦੂ ਘਰਾਣੇ ਵਿੱਚੋਂ ਸਨ। ਭਗਤ ਕਬੀਰ ਜੀ ਵਾਂਗੂ ਰਾਮ ਰਾਮ ਜਪ ਰਹੇ ਸਨ, ਕਹੋ ਕਬੀਰ ਰਾਮ ਕਹੋ। ਤੇ ਬਾਬਾ ਮੋਤੀ ਰਾਮ ਮਹਿਰਾ ਜੀ ਵਜੀਦੇ ਨੂੰ ਕਹਿਣ ਲੱਗੇ ਕਿ ਤੁਸੀਂ ਆਪਣਾ ਕੰਮ ਕਰੋ ਤੇ ਮੈਂ ਆਪਣਾ ਕੰਮ ਕਰ ਰਿਹਾ ਹਾਂ। ਰਾਮ ਨਾਮ ਦਾ ਨਾਮ ਜਪ ਜਪ ਕੇ ਮਨ ਨੂੰ ਗੰਢ ਰਿਹਾ ਹਾਂ, ਮਨ ਨੂੰ ਸਟਰੋਂਗ ਕਰ ਰਿਹਾ ਹਾਂ, ਮਜ਼ਬੂਤ ਕਰ ਰਿਹਾ ਹਾਂ, ਤੇ ਤੁਸੀਂ ਆਪਣਾ ਕੰਮ ਕਰੋ ਤੇ ਮੈਨੂੰ ਆਪਣਾ ਕੰਮ ਕਰਨ ਦਿਓ। ਤੇ ਫਿਰ ਇਸੇ ਤਰ੍ਹਾਂ ਹੀ ਪਹਿਰੇਦਾਰਾਂ ਨੇ, ਉਹਨਾਂ ਨੇ, ਸਿਪਾਹੀਆਂ ਨੇ ਚੱਕਿਆ, ਚੱਕ ਕੇ ਤੇ ਕੋਹਲੂ ਵਿੱਚ ਬਾਬਾ ਮੋਤੀ ਰਾਮ ਜੀ ਨੂੰ ਸ਼ਹੀਦ ਕਰ ਦਿੱਤਾ। ਤੇ ਫਿਰ ਜਦੋਂ ਦਸਵੇਂ ਪਾਤਸ਼ਾਹ ਜੀ ਚਮਕੌਰ ਸਾਹਿਬ, ਗੁਰਦੁਆਰਾ ਸ਼੍ਰੀ ਸ਼੍ਰੀ ਕਤਲਗੜ੍ਹ ਸਾਹਿਬ ਤੋਂ ਚੱਲ ਕੇ ਜਦੋਂ ਮਾਛੀਵਾੜੇ ਹੁੰਦੇ ਹੋਏ ਜਦੋਂ ਪਿੰਡ ਸੀਲੋਆਣਾ ਪਹੁੰਚੇ ਤੇ ਉੱਥੋਂ ਦਾ ਜਿਹੜਾ ਚੌਧਰੀ ਸੀ ਰਾਏ ਕੱਲਾ, ਉਹਦੇ ਰਾਹੀਂ ਜਿਹੜਾ ਨੂਰਾ ਮਾਹੀ ਭੇਜਿਆ ਸੀ ਸਰਹੰਦ ਖਬਰ ਲੈਣ ਵਾਸਤੇ। ਤੇ ਉਹ ਜਦੋਂ ਪਿੰਡ ਸੀਲੋਆਣਾ ਵਿੱਚ ਦਸਵੇਂ ਪਾਤਸ਼ਾਹ ਜੀ ਇੱਕ ਦਰਖਤ ਥੱਲੇ ਬੈਠੇ ਸਨ, ਤਾਂ ਜਦੋਂ ਨੂਰਾ ਮਾਹੀ ਰਾਏ ਕੱਲਾ ਦਾ ਭੇਜਿਆ ਨੂਰਾ ਮਾਹੀ ਜਦੋਂ ਰੋ ਰੋ ਕੇ ਹਾਲ ਸੁਣਾ ਰਿਹਾ ਸੀ ਜਗਤ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਸ਼ਹਾਦਤ ਬਾਰੇ ਵੀ ਦੱਸਿਆ। ਤੇ ਇਹ ਜਦੋਂ ਸੁਣ ਰਹੇ ਸੀ ਮਹਾਰਾਜ ਹਾਲ, ਤੇ ਮਹਾਰਾਜ ਸਹਿਜ ਸੁਭਾਅ ਹੈ, ਮਹਾਰਾਜ ਦੇ ਹੱਥਾਂ ਵਿੱਚ ਇੱਕ ਤੀਰ ਫੜਿਆ ਸੀ ਤੇ ਇੱਕ ਕਾਹੀ ਦਾ ਦਰਖਤ ਜੋ ਬੂਟਾ ਸੀ, ਉਹਨੂੰ ਖੁਰਚ ਰਹੇ ਸੀ। ਤੇ ਜਦੋਂ ਸਾਰਾ ਹਾਲ ਸੁਣਾ ਦਿੱਤਾ ਤੇ ਉੱਧਰੋਂ ਮਹਾਰਾਜ ਨੇ ਸਹਿਜ ਸੁਭਾਅ ਉਹ ਜੋ ਖੁਰਚ ਰਹੇ ਸੀ ਕਾਹੀ ਦਾ ਬੂਟਾ, ਤੇ ਉਹਨੂੰ ਪੁੱਟ ਕੇ ਪਰਾਂ ਸੁੱਟਤਾ ਤੇ ਨਾਲ ਹੀ ਬਚਨ ਕਰਤਾ ਕਿ ਬਾਬਾ ਮੋਤੀ ਰਾਮ ਮਹਿਰਾ ਜੀ, ਘਬਰਾਓ ਨਾ, ਹੁਣ ਤੁਰਕਾਂ ਦੀਆਂ, ਮੁਗਲਾਂ ਦੀਆਂ ਜੜ੍ਹਾਂ ਜੋ ਪੁੱਟੀਆਂ ਗਈਆਂ ਹਨ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਤੇ ਨਾਲ ਹੀ ਜਦੋਂ ਕਿਹਾ ਵੀ ਤੁਰਕਾਂ ਮੁਗਲਾਂ ਦੀਆਂ ਜੜ੍ਹਾਂ ਪੁੱਟੀਆਂ ਗਈਆਂ ਹਨ, ਨਾਲ ਹੀ ਬਾਬਾ ਮੋਤੀ ਰਾਮ ਜੀ ਦੇ ਬਾਰੇ ਮਹਾਰਾਜ ਵਿਰਾਗ ਦੇ ਵਿੱਚ ਆ ਕੇ, ਦਇਆ ਦੇ ਘਰ ਵਿੱਚ ਆ ਕੇ ਤੇ ਮੁਖੋਂ ਫਰਮਾਇਆ ਮਹਾਰਾਜ ਨੇ, ਮਮ ਸਿੱਖਨ ਮੈਂ ਮੋਤੀ ਖਾਸ, ਮਮ ਸਿੱਖਨ ਮੈਂ ਮੋਤੀ ਖਾਸ, ਸਦਾ ਰਹਿ ਗੁਰ ਚਰਨਨ ਪਾਸ। ਮੋਤੀ ਹਮਰੇ ਸਿੱਖ ਪਿਆਰਾ, ਤਿਸ ਕਾ ਕਰਜ਼ ਮਮ ਸਿਰ ਭਾਰਾ। ਮਹਾਰਾਜ ਕਹਿੰਦੇ ਵੀ ਬਾਬਾ ਮੋਤੀ ਰਾਮ ਜੀ ਦਾ ਕਰਜ਼ ਮੇਰੇ ਸਿਰ ਤੇ ਬਹੁਤ ਭਾਰਾ ਕਰਜ਼ ਹੈ ਤੇ ਇਹ ਸਦਾ ਹੀ ਰਹੂਗਾ। ਮਮ ਸਿੱਖਨ ਮੈਂ ਮੋਤੀ ਖਾਸ, ਸਦਾ ਰਹਿ ਗੁਰ ਚਰਨਨ ਪਾਸ। ਮੋਤੀ ਹਮਰੇ ਸਿੱਖ ਪਿਆਰਾ, ਤਿਸ ਕਾ ਕਰਜ਼ ਮਮ ਸਿਰ ਭਾਰਾ। ਜਬ ਹਮ ਦਰਗਹਿ ਜਾਏ ਬਿਰਾਜੇ, ਮੋਤੀ ਰਾਮ ਹਮ ਨਿਕਟ ਰਹਾਜੈ। ਜਦੋਂ ਅਸੀਂ ਦਰਗਾਹ ਦੇ ਵਿੱਚ ਜਾਵਾਂਗੇ ਤਾਂ ਮੋਤੀ ਰਾਮ, ਬਾਬਾ ਮੋਤੀ ਰਾਮ ਜੀ ਸਾਡੇ ਲਾਗੇ ਬੈਠੇ ਹੋਣਗੇ। ਜਬ ਹਮ ਦਰਗਹਿ ਜਾਏ ਬਿਰਾਜੈ, ਮੋਤੀ ਰਾਮ ਹਮ ਨਿਕਟ ਰਹਾਜੈ। ਸੱਚਖੰਡ ਜਬ ਕਰੇ ਹਮ ਵਾਸਾ, ਮੋਤੀ ਰਾਮ ਮਮ ਬਿਗ ਹੋਏ ਵਾਸਾ। ਸੱਚਖੰਡ ਜਬ ਕਰੇ ਹਮ ਵਾਸਾ, ਮੋਤੀ ਰਾਮ ਮਮ ਬਿਗ ਹੋਏ ਵਾਸਾ। ਮੋਤੀ ਰਾਮ ਵਹਿ ਹਮਰੇ ਗਲੇ ਕਾ ਹਾਰ ਵੇ ਬਨੇ। ਮੋਤੀ ਹਮਰੇ ਗਲੇ ਕਾ ਹਾਰ ਵੇ ਬਨੇ। ਮਹਾਰਾਜ ਕਹਿੰਦੇ ਵੀ ਸਾਡੇ ਗਲੇ ਦਾ ਹਾਰ ਆ ਮੋਤੀ। ਮੋਤੀ ਹਮਰੇ ਗਲੇ ਕਾ ਹਾਰ ਵੇ ਬਨੇ, ਸਾਧੀ ਹਮਰੇ ਨਿਕਟ ਸੰਗ ਸਨੇ। ਸੋ ਇਹ ਬਖਸ਼ਿਸ਼ਾਂ ਕੀਤੀਆਂ ਬਾਬਾ ਮੋਤੀ ਰਾਮ ਜੀ ਦੇ। ਸੋ ਬਹੁਤ ਬਹੁਤ ਧੰਨਵਾਦ। ਬਹੁਤ ਹੀ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ ਜੀ। ਸਿੱਖ ਇਤਿਹਾਸ ਸੁਣਾਉਂਦੇ ਆ, ਬਹੁਤ ਹੀ ਭੁੱਲਾਂ ਚੁੱਕਾਂ ਹੋ ਗਈਆਂ। ਆਪ ਜੀ ਸਾਧ ਸੰਗਤ ਜੀ ਤੇ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਣ ਯੋਗ ਬਖਸ਼ ਲੈਣਾ ਤੇ ਅੱਗੇ ਤੋਂ ਅਸੀਸਾਂ ਦੇਣੀਆਂ। ਦਿਓ ਸੱਜਣ ਅਸੀਸੜੀਆਂ, ਜੋ ਹੋਵੇ ਸਾਹਿਬ ਸਿਉ ਮੇਲ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।